5 ਫਰਵਰੀ 2025 ਨੂੰ ਜੀ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਆੜਤੀ ਭਾਈਚਾਰਾ ਵੱਲੋਂ ਜੀ ਲੰਗਰ ਛੋਲੇ ਪੂਰੀਆਂ ਦਾ ਲਾਇਆ ਜਾਊਗਾ ਜੀ ਸਵੇਰੇ 5 ਫਰਵਰੀ 2025 ਨੂੰ। ਇਹ ਆਪਣੀ ਅਨਾਜ ਮੰਡੀ ਭਵਾਨੀਗੜ੍ਹ ਦੇਖ ਸਕਦੇ ਹੋ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਕੌਣ ਆਰ ਸਿੰਘ ਪੰਜਾਬੀ ਦੀ ਵਿਚਾਰ ਪੇਸ਼ ਕਰੋ ਦੋ।
ਇਹ ਜਿਹੜਾ ਲੰਗਰ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਇਹ ਲੰਗਰ ਜਿਹੜਾ ਆੜਤੀ ਭਾਈਚਾਰੇ ਵੱਲੋਂ ਲਾਇਆ ਜਾ ਰਿਹਾ ਹੈ।
ਹਾਂ ਜੀ, ਹਾਂ।
ਇਹ ਸਰਬੱਤ ਦਾ ਭਲਾ ਹੈ, ਉਹ ਸਰਬੱਤ ਦੇ ਭਲੇ ਵਾਸਤੇ ਹੈ। ਤੇ 5 ਫਰਵਰੀ ਨੂੰ ਇਹ ਲੰਗਰ 5 ਫਰਵਰੀ 2025 ਨੂੰ ਇਹ ਲੰਗਰ ਛਕ ਕੇ ਜਾਣਗੀਆਂ ਸੰਗਤਾਂ।
ਹਾਂ ਜੀ, ਹਾਂ। ਹਾਂ, ਛੋਲੇ ਪੂਰੀਆਂ ਦਾ ਲੰਗਰ ਚੱਲੂਗਾ ਜੀ। ਆ ਦੇਖ ਸਕਦੇ ਹੋ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਇਹ ਰਾਤ ਦਾ ਹੁਣ ਟਾਈਮ ਹੋ ਗਿਆ। ਆ ਦੇਖੋ ਲੰਗਰ ਉਰੇ ਚੱਲਣਾ ਸ਼ੈੱਡਾਂ ਥੱਲੇ। ਅਨਾਜ ਮੰਡੀ ਭਵਾਨੀਗੜ੍ਹ ਜੀ।